ਵੀ ਉਹ ਵੱਖਰੇ ਵੱਖਰੇ ਆ ਕੇ ਬੜੇ ਝੂਰਦੇ ਨੇ ਵੀ ਹੁਣ ਬੱਚੇ ਸਾਡੇ ਆਖੇ ਨਹੀਂ ਲੱਗਦੇ। ਉਹਨਾਂ ਨੇ ਜਿਸ ਸੰਗਤ 'ਚ ਰਹਿਣਾ, ਉਹਨਾਂ ਨੇ ਉਹਦੇ ਆਖੇ ਲੱਗਣਾ। ਕੋਈ ਅਮਰੀਕਾ ਚਲਾ ਗਿਆ, ਕੋਈ ਵਲਾਇਤ ਚਲਾ ਗਿਆ, ਮੇਰਾ ਬੱਚਾ ਬੈਰਿਸਟਰ ਬਣ ਗਿਆ, ਮੇਰਾ ਬੱਚਾ ਵਕੀਲ ਬਣ ਗਿਆ, ਮੇਰਾ ਬੱਚਾ ਆਹ ਕੁਝ ਬਣ ਗਿਆ, ਤੇ ਉਹ ਕੱਖ ਵੀ ਨਹੀਂ ਰਹਿ ਗਿਆ। ਉਹ ਨਿਸ਼ਾਨ ਆਪਣਾ ਕਾਇਮ ਕਰਨ ਵਾਸਤੇ ਤੇ ਬੱਚਾ ਬਣਾਇਆ ਸੀ, ਤੇ ਬੱਚਾ ਪਤਾ ਹੀ ਨਹੀਂ ਬੱਚੇ ਨੂੰ ਵੀ ਮਾਂ ਪਿਓ ਕਿੱਥੇ ਨੇ। ਉਹ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੇ ਨੇ, ਆਪਣੀ ਮਰਜ਼ੀ ਨਾਲ ਸਾਰੀ ਗੱਲ ਕਰਦੇ ਨੇ। ਤੋ ਇਹਦੇ ਵਾਸਤੇ ਬਚਪਨ ਬੱਚਿਆਂ ਦਾ ਜ਼ਰੂਰ ਸਵਾਰੋ, ਤਗੜੇ ਹੋ ਕੇ ਉੱਦਮ ਕਰੋ। ਘਰ ਵਿੱਚ ਬੱਚਿਆਂ ਨੂੰ ਇਹ ਦੱਸੋ ਕਿ ਹੁਕਮ ਦੇ ਵਿੱਚ ਚੱਲਣਾ, ਸਤਿਗੁਰਾਂ ਦੇ ਹੁਕਮ ਵਿੱਚ ਚੱਲਣਾ, ਉਦੋਂ ਸਭ ਪਿੱਛੇ ਹੈ ਚੀਜ਼। ਜਦੋਂ ਤੁਸੀਂ ਇਹ ਗੱਲ ਕਰੋਗੇ ਨਾ, ਤੇ ਬੱਚੇ ਜ਼ਰੂਰ ਹੀ ਆਖੇ ਲੱਗਣਗੇ। ਆਪ ਹੀ ਅਰਦਾਸ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਬੈਠ।